ਨਵੀਂ ਵੀਡੀਓ 'ਚ ਫੇਰ ਸਵਾਗਤ ਹੈ। ਜਿਵੇਂ ਕਿ ਅਕਸਰ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ, ਬੱਚੇ ਆਪਣੇ ਕੋਲੇ ਆਏ ਸੀ ਆਪਣਾ ਮਾਨ ਸਾਨ ਸਮਾਨ ਵਧਾਉਣ ਲਈ, ਤਾਂ ਅੱਜ ਸਾਰੇ ਬੱਚੇ ਆਏ ਨੇ। ਤਾਂ ਮੈਂ ਨੌ ਤਾਂ ਅੱਜ ਇਕੱਲੇ ਇਕੱਲੇ ਦਾ ਨਹੀਂ ਤੁਹਾਡੇ ਸਾਹਮਣੇ ਕਰਦਾ, ਕਿਉਂਕਿ ਆਪਣੇ ਕੋਲੇ ਟਾਈਮ ਬਹੁਤ ਘੱਟ ਹੈ। ਤਾਂ ਮੈਂ ਸੰਗਤ ਜੀ ਸਾਰੇ ਬੱਚਿਆਂ ਦਾ ਪਹਿਲਾਂ ਤਾਂ ਦਿਲੋਂ ਧੰਨਵਾਦ ਕਰਦਾ। ਸਾਰੇ ਬੱਚੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਾਂ ਜਿੰਨੀ ਵੀ ਸੰਗਤ ਦੇਖ ਰਹੀ ਆ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ, ਕਿਉਂਕਿ ਆਪਾਂ ਪੰਜਾਬੀ ਵਿਰਸੇ ਨਾਲ ਜੁੜੇ ਹੋਏ ਆ, ਐਂ ਜੁੜੇ ਰਹਾਂਗੇ। ਤਾਂ ਪਾਰਟੀ ਕੀ ਤੋਂ ਲੈਣੀ ਅੱਜ ਆਪਾਂ ਨੇ?
ਜੀ ਗਰਨੂਰ।
ਗਰਨੂਰ ਕਿੱਥੇ ਵਾਲਾ ਬੇਟਾ?
ਗੁੱਡੀ ਵਾਲਾ।
ਖੁੱਡੀ ਵਾਲਾ, ਤਾਂ ਬਰਨਾਲੇ ਤੋਂ। ਤਾਂ ਲੈ ਵੀ ਅਰਸ ਤਾਂ ਅਵਤਾਰ ਮੇਰੇ ਪੁੱਤ, ਦੋਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤਾਂ ਜਿੰਨੇ ਵੀ ਸੰਗਤ ਦੇਖ ਰਹੀ ਹੈ, ਸਾਰੇ ਜਾਣੇ ਕਮੈਂਟ ਕਰਕੇ ਦੱਸਿਓ। ਤਾਂ ਅੱਜ ਖੁਸ਼ੀ ਦਾ ਬਹੁਤ ਵੱਡਾ ਦਿਨ ਹੈ, ਤਾਂ ਬੱਚੇ ਅੱਜ ਪਾਰਟੀ ਲੈਣ ਆਏ ਸੀ। ਕੀ ਤੋਂ ਬੇਟਾ?
ਗਰਨੂਰ।
ਗਰਨੂਰ ਤੋਂ। ਵਾਹਿਗੁਰੂ ਗਰਨੂਰ ਦੀ ਉਮਰ ਐਂ ਬਰਕਰਾਰ ਰੱਖੇ, ਚੜ੍ਹਦੀ ਕਲਾ 'ਚ ਰੱਖੇ ਮੇਰੇ ਪੁੱਤ ਨੂੰ। ਤਾਂ ਅੱਜ ਉਹਦੀਆਂ ਭੈਣਾਂ ਵੀ ਤੇ ਜਿੰਨੇ ਵੀ ਬੱਚੇ ਜੁੜੇ ਨੇ, ਉਹਦੀ ਖੁਸ਼ੀ ਲਈ ਪਾਰਟੀ ਲੈਣ ਆਏ ਨੇ। ਆਪਾਂ ਪਾਰਟੀ ਜ਼ਰੂਰ ਦੇਵਾਂਗੇ, ਪਰ ਤੁਹਾਨੂੰ ਬੱਚਿਓ ਉਹਨਾਂ ਤੋਂ ਵੀ ਪਾਰਟੀ ਦਵਾਊਂਗਾ, ਮੈਂ ਆਪਦੇ ਕੰਨੀਓ ਵੀ ਪਾਰਟੀ ਦਊਂਗਾ, ਠੀਕ ਹੈ? ਤਾਂ ਆਪਾਂ ਸਕੂਲ 'ਚ ਵੀ ਪਾਰਟੀ ਕਰਾਂਗੇ, ਤੁਹਾਡੇ ਨਾਲ ਵਾਅਦਾ ਕਰ ਦਾਂਗਾ। ਤਾਂ ਕੀ ਸੁਣਾਓਗੇ ਅੱਜ ਗੁਰਨੂਰ ਲਈ?
ਜੀ ਗਾਣਾ।
ਗਾ ਦਿਓ ਫਿਰ ਅੱਜ।
ਚੰਨ ਲੁੱਕਦੇ ਜਦੋਂ ਜੱਚਦੀ, ਲਾਰੇ ਟੁੱਟਦੇ ਜਦੋਂ ਹੱਸਦੀ, ਇੱਕ ਤੋੜਤੀ ਪੰਜਾਬੀ ਸਵਾ ਲੱਖ ਦੀ, ਮੈਂ ਨੱਚਦੀ, ਮੈਂ ਨੱਚਦੀ। ਦੇਖੀ ਵਿੱਚ ਲੰਬੀ ਗੁੱਤ ਕਰਕੇ, ਨੀਲੀ ਅੱਖ ਤੇ ਬਲੈਕ ਸ਼ੈਡੋ ਧਰ ਕੇ, ਟਿੱਕਾ ਸੁਰਮਾ ਮੇਰੇ ਸਰਦੀ, ਲੋਕ ਕਰਦੇ ਤਾਰੀਫ ਮੇਰੇ ਨੱਕ ਦੀ। ਚੰਨ ਲੁੱਕਦੇ ਜਦੋਂ ਜੱਚਦੀ, ਤਾਰੇ ਟੁੱਟਦੇ ਜਦੋਂ ਹੱਸਦੀ, ਇੱਕ ਤੋੜਤੀ ਪੰਜਾਬੀ ਸਵਾ ਲੱਖ ਦੀ, ਮੈਂ ਨੱਚਦੀ, ਮੈਂ ਨੱਚਦੀ।
ਤਾਂ ਲਓ ਜੀ ਸੰਗਤ ਜੀ, ਇਹ ਵੀਡੀਓ ਬਰਨਾਲੇ ਦੇ ਲਵੇ ਖੁੱਡੀ ਪਿੰਡ ਹੈ, ਉੱਥੇ ਤੱਕ ਪਹੁੰਚਾ ਦਿਓ। ਤਾਂ ਮਿਲਦੇ ਆਪਾਂ ਕੋਈ ਅਗਲੀ ਵੀਡੀਓ 'ਚ, ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ।
Bye bye. Bye bye.